ਉਹਨਾਂ ਲੋਕਾਂ ਨੇ ਤੇ ਕਹਾਣੀਆਂ ਦੇ ਉੱਤੇ ਹੀ ਕੇਵਲ ਆਪਣੇ ਜਿਨ੍ਹਾਂ ਨੂੰ ਉਹ ਦੇਵੀ ਦੇਵਤੇ ਕਹਿੰਦੇ ਸੀ, ਉਹਨਾਂ ਨੂੰ ਬਦਨਾਮ ਕੀਤਾ ਨਾ ਝੂਠੀਆਂ ਕਹਾਣੀਆਂ ਘੜ ਕੇ। ਸਾਡਿਆਂ ਨੇ ਤੇ ਗੁਰਬਾਣੀ ਨਾਲ ਵੀ ਇਹੋ ਜਿਹੇ ਧੋਖੇ ਬੜੇ ਕੀਤੇ ਨੇ, ਬੜੇ ਧੋਖੇ ਕੀਤੇ। ਕੀ ਕਿਸੇ ਬੰਦੇ ਨੂੰ ਇਹ ਹੱਕ ਹੈ ਕਿ ਉਹ ਗੁਰਬਾਣੀ ਦੇ ਨਾਲ ਆਪੇ ਛੇੜਛਾੜ ਕਰ ਲਵੇ? ਮੈਂ ਤੁਹਾਨੂੰ ਪੁੱਛਦਾ ਜੀ, ਕਿ ਬਸ ਕਿਸੇ ਬੰਦੇ ਨੂੰ ਇਹ ਹੱਕ ਹੈ ਕਿ ਉਹ ਜਿੱਦਾਂ ਉਹਦਾ ਜੀ ਕਰੇ ਉਹ ਗੁਰਬਾਣੀ ਨਾਲ ਛੇੜਛਾੜ ਕਰ ਲਵੇ? ਪਰ ਹੋਈ ਸਾਡੀ ਕੌਮ ਦੇ ਅੰਦਰ। ਇੱਥੇ ਗੁਟਕੇ ਤਿਆਰ ਕਰ ਦਿੱਤੇ ਗਏ। ਕਿਸੇ ਨੇ ਦੁੱਖ ਭੰਜਨੀ ਦਾ ਗੁਟਕਾ ਤਿਆਰ ਕੀਤਾ, ਕਿਸੇ ਨੇ ਸੰਕਟ ਮੋਚਨ ਦਾ ਗੁਟਕਾ ਤਿਆਰ ਕੀਤਾ, ਕਿਸੇ ਨੇ ਸ਼ਰਧਾ ਪੂਰਨ ਦਾ ਗੁਟਕਾ ਤਿਆਰ ਕੀਤਾ। ਹੁਣ ਸ਼ਬਦ ਜਿਹੜੇ ਨੇ ਦੁੱਖ ਭੰਜਨੀ ਦੇ ਵਿੱਚ ਜਿਹੜੇ ਲਿਖੇ ਹੋਏ ਨੇ ਦੁੱਖ ਭੰਜਨੀ ਨਾਮ ਦੇ ਗੁਟਕੇ ਦੇ ਅੰਦਰ, ਇੱਕ ਗੱਲ ਸੱਚ ਕਰਕੇ ਜਾਣਿਓ, ਜਿਵੇਂ ਜਪਜੀ ਸਾਹਿਬ ਦੀ ਬਾਣੀ ਹੈ, ਜਿਵੇਂ ਸੋਦਰ ਦੀ ਬਾਣੀ ਹੈ ਜਾਂ ਸੁਖਮਨੀ ਸਾਹਿਬ ਦੀ ਬਾਣੀ ਹੈ, ਜੈਤਸਰੀ ਕੀ ਵਾਰ ਹੈ, ਆਸਾ ਕੀ ਵਾਰ ਹੈ, ਇਹਨਾਂ ਦੇ ਉੱਤੇ ਟਾਈਟਲ ਲਿਖਿਆ ਹੋਇਆ ਨਾ ਵੀ ਇਹ ਫਲਾਣੀ ਬਾਣੀ ਹੈ ਤੇ ਥੱਲੇ ਬਾਣੀ ਹੈਗੀ ਹੈ। ਇਦਾਂ ਦੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦੁੱਖ ਭੰਜਨੀ ਦੇ ਸਿਰਲੇਖ ਹੇਠ ਕੋਈ ਬਾਣੀ ਹੈ ਹੀ ਨਹੀਂ। ਵੀ ਉੱਤੇ ਦੁੱਖ ਭੰਜਨੀ ਟਾਈਟਲ ਲਿਖਿਆ ਹੋਵੇ ਤੇ ਥੱਲੇ ਕੋਈ ਬਾਣੀ ਹੋਵੇ, ਦੁੱਖ ਭੰਜਨੀ ਦੇ ਸਿਰਲੇਖ ਹੇਠ ਕੋਈ ਵੀ ਬਾਣੀ ਨਹੀਂ ਹੈਗੀ। ਹਾਂ, ਜਿਹੜੇ ਉਸ ਗੁਟਕੇ 'ਚ ਸ਼ਬਦ ਲਿਖੇ ਨੇ, ਉਹ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਹੀ ਨੇ। ਵੱਖੋ ਵੱਖਰੀਆਂ ਥਾਵਾਂ ਤੋਂ ਸ਼ਬਦ ਚੁੱਕ ਕੇ ਆਪੇ ਹੀ ਉਸ ਗੁਟਕੇ ਵਿੱਚ ਕਿਸੇ ਨੇ ਲਿਖ ਦਿੱਤਾ ਤੇ ਉੱਤੇ ਇਹ ਟਾਈਟਲ ਦੇ ਦਿੱਤਾ ਜੀ ਇਹ ਦੁੱਖ ਭੰਜਨੀ ਸਾਹਿਬ ਹੈ। ਕਿਹਨੂੰ ਆਖਿਆ ਜੀ ਕੋਈ ਵੀ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਚੁੱਕ ਕੇ ਤੇ ਆਪੇ ਹੀ ਉੱਤੇ ਟਾਈਟਲ ਦੇ ਦੇਵੇ, ਕੋਈ ਆਪੇ ਇਦਾਂ ਦੀ ਬਾਣੀ ਬਣਾ ਕੇ ਪੇਸ਼ ਕਰ ਦੇਵੇ? ਕਿਸੇ ਨੂੰ ਹੱਕ ਹੈ ਵੀ ਗੁਰੂ ਗ੍ਰੰਥ ਸਾਹਿਬ ਨਾਲ ਇਦਾਂ ਦੀ ਛੇੜਛਾੜ ਕਰੇ? ਪਰ ਹੋ ਰਹੀ ਹੈ ਸਾਡੇ ਸਮਾਜ ਦੇ ਅੰਦਰ ਛੇੜਛਾੜ। ਕਦੀ ਗੁਰੂ ਗ੍ਰੰਥ ਸਾਹਿਬ ਨੂੰ ਚੈਲੰਜ ਦੂਜੇ ਲੋਕਾਂ ਨੇ ਕੀਤੇ ਸੀਗੇ, ਅੱਜ ਆਪਣੇ ਆਪ ਨੂੰ ਸਿੱਖ ਅਖਵਾਉਣ ਵਾਲਾ ਵੀ ਕਰੀ ਜਾਂਦਾ ਆ। ਤੁਸੀਂ ਆਮ ਜਿਹੜੀਆਂ ਪੰਕਤੀਆਂ ਪੜ੍ਹਦੇ ਹੋ ਨਾ ਕਈ ਵਾਰੀ, ਮੈਂ ਪਿਛਲੇ ਦਿਨੀ ਬੇਨਤੀ ਕੀਤੀ ਸੀ, ਉਹ ਪੰਕਤੀਆਂ ਕਿਹੜੀਆਂ ਨੇ? ਨਾਮ ਖੁਮਾਰੀ ਨਾਨਕਾ ਚੜੀ ਰਹੈ ਦਿਨ ਰਾਤ। ਹੁਣ ਇਹ ਪੰਕਤੀ ਆਮ ਕਰਕੇ ਪੜ੍ਹੀ ਜਾਂਦੀ ਸਾਡੇ ਲੋਕ, ਤੇ ਬਹੁਤੇ ਬਹੁਤੇ ਇਹੀ ਕਹਿੰਦੇ ਨੇ ਵੀ ਇਹ ਗੁਰੂ ਗ੍ਰੰਥ ਸਾਹਿਬ ਵਿੱਚ ਲਿਖੀ ਹੋਈ ਹੈ ਤੇ ਗੁਰੂ ਨਾਨਕ ਸਾਹਿਬ ਦੀ ਇਹ ਬਾਣੀ ਹੈ, ਕਿਉਂਕਿ ਨਾਨਕ ਪਦ ਦੀ ਵਰਤੋਂ ਹੋ ਰਹੀ ਨਾ। ਬਹੁਤੇ ਪ੍ਰਚਾਰਕ ਕਥਾ 'ਚ ਵੀ ਲਾਈ ਜਾਂਦੇ ਨੇ, ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਤੇ ਇੱਕ ਹੋਰ ਪੰਕਤੀ ਪੜ੍ਹੀ ਜਾਂਦੀ ਹੈ, ਨਾਨਕ ਨੀਵਾਂ ਜੋ ਚੱਲੈ ਲੱਗੈ ਨਾ ਤੱਤੀ ਵਾਓ। ਇਹਨੂੰ ਵੀ ਕਿਹਾ ਜਾਂਦਾ ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ। ਪੂਰੇ ਦੇ ਪੂਰੇ ਗੁਰੂ ਗ੍ਰੰਥ ਸਾਹਿਬ ਦਾ ਸਹਿਜ ਪਾਠ ਆਪ ਕਰਕੇ ਵੇਖ ਲਓ, ਤੁਹਾਨੂੰ ਇਹ ਪੰਕਤੀਆਂ ਉੱਥੇ ਨਹੀਂ ਮਿਲਣਗੀਆਂ। ਇਹ ਨਹੀਂ ਮਿਲੇਗੀ, ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ, ਨਾਨਕ ਨੀਵਾਂ ਜੋ ਚੱਲੈ ਲੱਗੈ ਨਾ ਤੱਤੀ ਵਾਓ, ਇਹ ਨਹੀਂ ਹੈਗੀਆਂ। ਇੱਕ ਪੰਕਤੀ ਵਿਆਹ ਦੇ ਕਾਰਡਾਂ ਦੇ ਉੱਤੇ ਲਿਖੀ ਹੁੰਦੀ ਹੈ, ਸਤਿਗੁਰ ਦਾਤੇ ਕਾਜ ਰਚਾਇਆ, ਆਪਣੀ ਮਿਹਰ ਕਰਾਈ, ਦਾਤਾ ਕਾਰਜ ਆਪ ਸਵਾਰੇ, ਇਹ ਉਸ ਦੀ ਵਡਿਆਈ। ਬਹੁਤੇ ਸਾਡੇ ਲੋਕ ਇਹੀ ਸੋਚੀ ਜਾਂਦੇ ਵੀ ਇਹ ਵੀ ਸ਼ਾਇਦ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ। ਇਹ ਵੀ ਪੰਕਤੀਆਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਹੀਂ ਹੈਗੀਆਂ।
ਇਹ ਗੁਰੂ ਗ੍ਰੰਥ ਸਾਹਿਬ ਦੇ ਵਿਰੋਧ ਦੇ ਵਿੱਚ ਇਹ ਪੰਕਤੀਆਂ ਜਿਹੜੀਆਂ ਸੀ, ਉਹ ਲਿਖੀਆਂ ਸੀ ਕਿਸੇ ਸਮੇਂ। ਪ੍ਰਿਥੀ ਚੰਦ ਦਾ ਪੁੱਤਰ ਸੀ ਮਿਹਰਬਾਨ, ਮਿਹਰਬਾਨ ਨੇ ਆਪਣੀ ਰਚਨਾ ਲਿਖੀ ਸੀ। ਇਹ ਜਿਹੜੀਆਂ ਪੰਕਤੀਆਂ ਨੇ ਨਾ, ਇਹ ਮਿਹਰਬਾਨ ਦੀਆਂ ਨੇ, ਪ੍ਰਿਥੀ ਚੰਦ ਦੇ ਪੁੱਤਰ ਦੀਆਂ। ਇਹਨਾਂ ਨੂੰ ਤੇ ਗੁਰਬਾਣੀ 'ਚ ਕੋਈ ਥਾਂ ਹੀ ਨਹੀਂ ਹੈਗੀ। ਇਹ ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿਰੋਧ 'ਚ ਇਹ ਪੰਕਤੀਆਂ ਲਿਖੀਆਂ ਗਈਆਂ ਸੀ, ਪਰ ਸਾਡੇ ਲੋਕ ਪੜ੍ਹੀ ਜਾਂਦੇ ਨੇ, ਪਤਾ ਨਹੀਂ ਨਾ, ਕਿਉਂਕਿ ਆਪ ਨਹੀਂ ਵਾਚਿਆ। ਹੁਣ ਜਿਵੇਂ ਦੁੱਖ ਭੰਜਨੀ ਤਿਆਰ ਕੀਤਾ, ਉਹ ਇਦਾਂ ਇਹਨਾਂ ਪੰਕਤੀਆਂ ਬਾਰੇ ਵੀ ਨਹੀਂ ਪਤਾ ਲੱਗਾ। ਦੁੱਖ ਭੰਜਨੀ ਕਿਸੇ ਨੇ ਗੁਟਕਾ ਤਿਆਰ ਕਰਤਾ। ਸਾਡੇ ਸਿੱਖ ਇਹੀ ਸਮਝੀ ਜਾਂਦੇ ਵੀ ਸ਼ਾਇਦ ਦੁੱਖ ਭੰਜਨੀ ਨਾਮ ਦੀ ਬਾਣੀ ਕੋਈ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਅੱਛਾ, ਇੱਕ ਬੇਨਤੀ ਕਰਾਂ ਕਿ ਜਿੰਨੇ ਕੁ ਸ਼ਬਦ ਦੁੱਖ ਭੰਜਨੀ ਦੇ ਵਿੱਚ ਪਾ ਦਿੱਤੇ ਗਏ, ਕੀ ਉਹੀ ਸ਼ਬਦ ਨੇ ਜਿਹੜੇ ਸਾਡੇ ਦੁੱਖ ਦੂਰ ਕਰਦੇ ਨੇ? ਸਾਰੀ ਦੀ ਸਾਰੀ ਬਾਣੀ ਜਿਹੜੀ ਆ ਦੁੱਖ ਭੰਜਨੀ ਹੈ ਜੀ। ਪੂਰੇ ਦਾ ਪੂਰਾ ਗੁਰੂ ਗ੍ਰੰਥ ਸਾਹਿਬ ਸਾਡੇ ਦੁੱਖਾਂ ਨੂੰ ਤਾਂ ਦੂਰ ਕਰਦਾ ਹੈ। ਕਿਹੜੇ ਦੁੱਖ? ਜਿਹੜੇ ਸਾਨੂੰ ਆਤਮਿਕ ਤੌਰ ਦੇ ਉੱਤੇ ਦੁੱਖ ਲੱਗੇ ਹੋਏ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਦੁੱਖ ਨੇ ਬੜੇ ਵੱਡੇ। ਪੂਰੇ ਦਾ ਪੂਰਾ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਇਹ ਤਾਕਤ ਹੈ ਕਿ ਉਹ ਸਾਡੇ ਦੁੱਖਾਂ ਨੂੰ ਦੂਰ ਕਰ ਸਕਦੇ ਨੇ। ਫਿਰ ਦੂਜੇ ਨੰਬਰ ਤੇ ਸੰਕਟ ਮੋਚਨ ਵਰਗੇ ਗੁਟਕੇ ਜਿਹੜੇ ਉਹ ਆ ਗਏ, ਤੇ ਉਹ ਉਹਨਾਂ ਨੂੰ ਪੜ੍ਹ ਕੇ ਵੇਖੋ, ਉਹਦੇ ਵਿੱਚ ਕੀ ਲਿਖਿਆ ਹੋਇਆ ਵੀ ਜੇ ਪਤੀ ਪਤਨੀ ਲੜਾਈ ਹੈ ਤੇ ਆਹ ਸ਼ਬਦ ਪੜ੍ਹੋ, ਅਦਾਲਤ ਵਿੱਚ ਮੁਕੱਦਮਾ ਚੱਲਦਾ ਹੈ ਤੇ ਆਹ ਸ਼ਬਦ ਪੜ੍ਹੋ, ਸੌਤਨ ਤੋਂ ਛੁਟਕਾਰਾ ਆਹ ਸ਼ਬਦ ਪੜ੍ਹੋ। ਲਓ, ਕਮਾਲ ਦੀ ਗੱਲ ਹੈ। ਜਿਵੇਂ ਦਾ ਉਹ ਪਖੰਡੀ ਲੋਕਾਂ ਨੇ ਨਹੀਂ ਆਪਣਾ ਇੱਕ ਬੋਰਡ ਬਣਾਇਆ ਹੁੰਦਾ ਵੀ ਆਹ ਚੀਜ਼ਾਂ ਤੁਹਾਨੂੰ ਪ੍ਰੋਬਲਮ ਹੈਗੀ ਤੇ ਸਾਡੇ ਕੋਲ ਆਓ, ਉਦਾਂ ਦੇ ਗੁਟਕੇ ਤਿਆਰ ਕਰਤੇ। ਉਹਨਾਂ ਨੂੰ ਪਤਾ ਹੈ ਨਾ ਲੋਕੀ ਦੁਖੀ ਨੇ। ਅਸੀਂ ਤੇ ਸਟਾਲ ਲਾਉਂਦੇ ਰਹੇ ਹਾਂ ਆਪਣੇ ਕਾਲਜ ਦੇ ਟਾਈਮ ਦੇ ਉੱਤੇ ਧਾਰਮਿਕ ਕਿਤਾਬਾਂ ਦਾ। ਹੁਣ ਅਸੀਂ ਤਾਂ ਸਾਰੀਆਂ ਸਿਧਾਂਤਕ ਕਿਤਾਬਾਂ ਜਿਹੜੀਆਂ ਸੀ ਉਹ ਵੇਚਦੇ ਸੀ, ਜਿਹੜੀਆਂ ਗੁਰਮਤਿ ਦੀ ਕਸਵੱਟੀ ਤੇ ਖਰੀਆਂ ਉਤਰਦੀਆਂ ਸੀ। ਪਰ ਕਈ ਬੀਬੀਆਂ ਵਿੱਚ ਆਉਂਦੀਆਂ ਸੀ, ਉਹਨਾਂ ਨੇ ਆ ਕੇ ਇਹ ਨਹੀਂ ਮੰਗਣਾ ਭਾਈ ਸਾਹਿਬ ਜੀ ਜਪਜੀ ਸਾਹਿਬ ਦਾ ਗੁਟਕਾ ਦੇ ਦਿਓ, ਆਸਾ ਕੀ ਵਾਰ ਦੀ ਸਟੀਕ ਦੇ ਦਿਓ। ਪਤਾ ਕੀ ਮੰਗਦੀਆਂ ਸੀ? ਦੁੱਖ ਭੰਜਨੀ ਸਾਹਿਬ ਦਾ ਗੁਟਕਾ ਹੈਗਾ ਭਾਈ ਸਾਹਿਬ, ਸ਼ਰਧਾ ਪੂਰਨ ਦਾ ਗੁਟਕਾ ਹੈਗਾ, ਸੰਕਟ ਮੋਚਨ ਦਾ ਗੁਟਕਾ ਹੈਗਾ। ਸਾਡੇ ਲੋਕ ਇੱਥੋਂ ਤੱਕ ਹੀ ਸੀਮਤ ਨੇ ਅਜੇ ਤੱਕ। ਇਹ ਸੋਚਦੇ ਨੇ ਵੀ ਸ਼ਾਇਦ ਜਿਵੇਂ ਸੰਕਟ ਮੋਚਨ 'ਚ ਲਿਖਿਆ ਹੋਇਆ ਵੀ ਇਹ ਕੰਮ ਕਰਨਾ ਹੈ ਤੇ ਸ਼ਬਦ ਨੂੰ 40 ਦਿਨ 108 ਵਾਰੀ ਪੜ੍ਹੋ ਤੇ ਸ਼ਾਇਦ ਗੱਲ ਬਣ ਜਾਊਗੀ। ਸਭ ਧਰਮ ਦੇ ਨਾਮ ਦੇ ਉੱਤੇ ਧੰਦਾ ਹੋ ਰਿਹਾ, ਨਿਕਲਣਾ ਇਹਦੇ ਵਿੱਚੋਂ ਕੁਝ ਨਹੀਂ ਹੈਗਾ। ਕਿਸੇ ਨੂੰ ਇਹ ਹੱਕ ਨਹੀਂ ਹੈ ਕਿ ਗੁਰੂ ਗ੍ਰੰਥ ਸਾਹਿਬ ਦੇ ਸ਼ਬਦਾਂ ਨੂੰ ਸਪੈਸ਼ਲ ਇਦਾਂ ਚੁਣ ਕੇ ਕਿਸੇ ਗੱਲ ਵਾਸਤੇ ਕੋਈ ਮੰਤਰ ਬਣਾ ਕੇ ਜਿਹੜਾ ਇਹ ਉਹ ਦੇ ਦਿੱਤਾ ਜਾਵੇ। ਗੁਰੂ ਸਾਹਿਬ ਨੇ ਗੁਰਬਾਣੀ ਨੂੰ ਮੰਤਰ ਨਹੀਂ ਕਦੀ ਵੀ ਬਣਾਇਆ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜੀਵਨ ਜਾਚ ਦਾ ਖਜ਼ਾਨਾ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕੋਈ ਮੰਤਰ ਨਹੀਂ ਹੈ। ਮੰਤਰ ਜਪਾਉਣ ਵਾਲੇ ਸੀ ਦੂਜੇ ਲੋਕ। ਗੁਰੂ ਗ੍ਰੰਥ ਸਾਹਿਬ ਨੇ ਜਿੱਥੇ ਮੰਤਰ ਦੀ ਵੀ ਗੱਲ ਕੀਤੀ ਨਾ, ਤੇ ਮੰਤਰ ਦੀ ਪਰਿਭਾਸ਼ਾ ਵੀ ਗੁਰੂ ਸਾਹਿਬ ਨੇ ਜਿਹੜੀ ਬਾਣੀ ਸਾਂਝੀ ਕੀਤੀ, ਉਹ ਕੋਈ ਕਿਸੇ ਚੀਜ਼ ਨੂੰ ਬਾਰ-ਬਾਰ ਰਿਪੀਟ ਕਰਨਾ ਨਹੀਂ ਹੈ। ਮੰਤਰ ਦੀ ਪਰਿਭਾਸ਼ਾ ਸੁਣ ਲਓ ਕੀ ਹੈ। ਸ਼੍ਰੀ ਗੁਰੂ ਸ਼੍ਰੀ ਗੁਰੂ ਸ਼੍ਰੀ ਗੁਰੂ ਸਤ ਜੀਓ, ਗੁਰ ਕਹਿਆ ਮਾਨ ਨਿਜ ਨਿਧਾਨ। ਜੋ ਗੁਰੂ ਕਹਿੰਦਾ ਹੈ ਉਸ ਗੱਲ ਨੂੰ ਮੰਨ, ਇਹ ਤੇਰੇ ਅੰਦਰ ਦਾ ਖਜ਼ਾਨਾ ਹੈ, ਨਿਜ ਨਿਧਾਨ ਹੈ।
ਗੁਰ ਕਹਿਆ ਮਾਨ ਨਿਜ ਨਿਧਾਨ ਸੱਚ ਜਾਨ ਮੰਤਰ ਇਹ ਹੈ। ਗੁਰੂ ਦੀ ਕਹੀ ਹੋਈ ਗੱਲ ਨੂੰ ਮੰਨ ਲੈਣਾ ਇਹ ਸਭ ਤੋਂ ਵੱਡਾ ਮੰਤਰ ਹੈ। ਹੋਰ ਕਿਸੇ ਮੰਤਰਾਂ 'ਚ ਪਾਇਆ ਹੀ ਨਹੀਂ ਗੁਰੂ ਸਾਹਿਬ ਨੇ। ਕਹਿਣਾ ਮੰਨਣ ਦੀ ਗੱਲ ਹੈ, ਪਰ ਸਾਡੇ ਲੋਕ ਵੀ ਦੁੱਖ ਭੰਜਨੀ ਤੇ ਸੰਕਟ ਮੋਚਨ ਤੇ ਸ਼ਰਧਾ ਪੂਰਨ ਇਹੋ ਜਿਹੇ ਢਕੋਂਸਲਿਆਂ ਦੇ ਵਿੱਚ ਫਸ ਗਏ ਤੇ ਸਾਡੇ ਲੋਕਾਂ ਨੇ ਆਪਣੀ ਬਰਬਾਦੀ ਕੀਤੀ ਹੈ। ਆ ਭੈਣਾਂ ਨੇ ਪਿਛਲੇ ਦਿਨੀ ਮੈਨੂੰ ਇੱਕ ਹੋਰ ਨਵੀਂ ਚੀਜ਼ ਵਿਖਾਈ ਸੀ, ਇੱਕ ਹੇਮਕੁੰਟ ਵਾਲਾ ਵੀ ਗੁਟਕਾ ਹੁਣ ਕੋਈ ਨਵਾਂ ਨਿਕਲਿਆ ਹੋਣਾ, ਉਹਦੇ ਵਿੱਚ ਵੀ ਇਹੋ ਜਿਹੀ ਕੱਚੀਆਂ ਪਿੱਲੀਆਂ ਰਚਨਾਵਾਂ ਜੋੜੀਆਂ ਹੋਈਆਂ ਤੇ ਇੰਨੀ ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ ਉਹਦੇ ਵਿੱਚ ਕੀਤੀ ਹੋਈ ਸੀ ਵੀ ਇੱਕ ਸ਼ਬਦ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਚੱਲਦਾ ਪਿਆ, ਉਹਦੇ ਵਿੱਚ ਹੀ ਆਪਣੀਆਂ ਤੁਕਾਂ ਵੀ ਲਾਈਆਂ ਹੋਈਆਂ ਨੇ ਪੱਲਿਓਂ ਬਣਾ ਬਣਾ ਕੇ। ਕਮਾਲ ਦੀ ਗੱਲ ਹੈ। ਵੈਸੇ ਜੇਕਰ ਬਾਣੀ ਦਾ ਵਾਕ ਤੁਸੀਂ ਪੜ੍ਹੋਗੇ ਨਾ, ਤੇ ਪਾਤਸ਼ਾਹ ਨੇ ਬਾਣੀ ਦੇ ਅੰਦਰ ਇਹ ਗੱਲ ਆਖੀ ਸੀ, ਸਤਿਗੁਰੂ ਬਿਨਾ ਹੋਰ ਕੱਚੀ ਹੈ ਬਾਣੀ। ਸਤਿਗੁਰੂ ਤੋਂ ਬਿਨਾ ਜਿਹੜੀ ਵੀ ਹੋਰ ਰਚਨਾ ਪੜ੍ਹੀ ਜਾ ਰਹੀ ਹੈ ਨਾ, ਉਹ ਕੱਚੀ ਹੈ। ਸਤਿਗੁਰੂ ਬਿਨਾ ਹੋਰ ਕੱਚੀ ਹੈ ਬਾਣੀ, ਬਾਣੀ ਤਾਂ ਕੱਚੀ, ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ। ਤੇ ਅਗਲੀ ਗੱਲ ਆਖੀ, ਕਹਿੰਦੇ, ਕਹਿੰਦੇ ਕੱਚੇ। ਜਿਹੜੇ kachiyan rachnava ਪੜ੍ਹਦੇ ਨੇ ਨਾ, ਗੁਰੂ ਸਾਹਿਬ ਨੇ ਆਖਿਆ ਉਹਨਾਂ ਦਾ ਆਪਣਾ ਜੀਵਨ ਵੀ ਕਦੀ ਪੱਕਾ ਗੁਰੂ ਗ੍ਰੰਥ ਸਾਹਿਬ ਦੀ ਸਿੱਖਿਆ ਦੇ ਮੁਤਾਬਕ ਨਹੀਂ ਹੋ ਸਕਦਾ, ਕਦੀ ਸੁੱਖ ਵਾਲਾ ਤੇ ਆਨੰਦ ਵਾਲਾ ਜੀਵਨ ਬਣ ਹੀ ਨਹੀਂ ਸਕਦਾ। ਕਹਿੰਦੇ ਕੱਚੇ, ਜਿਹੜੇ ਲੋਕ ਇਹ ਕੱਚੀ ਰਚਨਾ ਪੜ੍ਹਦੇ ਨੇ, ਉਹ ਆਪ ਵੀ ਸਾਰੀ ਜ਼ਿੰਦਗੀ ਕੱਚੇ ਹੀ ਰਹਿੰਦੇ ਨੇ। ਕਹਿੰਦੇ ਕੱਚੇ, ਸੁਣਦੇ ਕੱਚੇ, ਤੇ ਜਿਹੜੇ ਇਹਨਾਂ kachiyan rachnava ਨੂੰ ਸੁਣ ਕੇ ਬੜੇ ਖੁਸ਼ ਹੁੰਦੇ ਨੇ, ਬੜਾ ਆਨੰਦ ਲੈਂਦੇ ਨੇ, ਕਹਿੰਦੇ ਉਹ ਵੀ ਸਾਰੀ ਜ਼ਿੰਦਗੀ ਕੱਚੇ ਹੀ ਰਹਿ ਜਾਂਦੇ ਨੇ। ਕਹਿੰਦੇ ਕੱਚੇ, ਸੁਣਦੇ ਕੱਚੇ, ਕੱਚੀ ਆਂਖ ਵਖਾਣੀ। ਜੋ ਵੀ ਉਹਨਾਂ ਲੋਕਾਂ ਨੇ ਤਿਆਰ ਕੀਤਾ ਸਭ ਕੱਚਾ ਹੀ ਤਿਆਰ ਕੀਤਾ, ਇਹ ਚੋਂ ਨਿਕਲਦਾ ਕੱਖ ਨਹੀਂ ਹੈਗਾ kachiyan rachnava ਦੇ ਵਿੱਚੋਂ। ਕੱਚ ਤੋਂ ਸੱਚ ਥੋੜ੍ਹਾ ਨਾ ਪਾ ਲੋਗੇ ਤੁਸੀਂ। ਗੁਰੂ ਸਾਹਿਬ ਨੇ ਤਾਈਓ ਕਹਿਤਾ ਸੀ, ਸਤਿਗੁਰ ਕੀ ਰੀਸੈ ਹੋਰ ਕੱਚ ਪਿੱਚ ਬੋਲਦੇ, ਸੇ ਕੂੜਿਆਰ ਕੂੜੇ ਝੜ ਪੜੀਐ। ਜਿਹੜੇ ਸਤਿਗੁਰੂ ਦੀ ਰੀਸ ਕਰਕੇ kachiyan rachnava ਉਚਾਰਨ ਕਰਦੇ ਨੇ ਨਾ, ਵੀ ਗੁਰੂ ਗ੍ਰੰਥ ਸਾਹਿਬ ਦਾ ਇੰਨਾ ਮਹਾਨ ਖਜ਼ਾਨਾ ਇਹ ਕਿਤੇ ਘੱਟ ਪੈ ਜਾਂਦਾ ਸਾਡੇ ਲੋਕਾਂ ਦੇ ਕੋਲੋਂ ਵੀ ਸਾਨੂੰ kachiyan rachnava ਦਾ ਸਹਾਰਾ ਲੈਣਾ ਪੈਂਦਾ। ਆ ਬਹੁਤੇ ਬਾਬੇ ਵੀ kachiyan rachnava ਦਾ ਸਹਾਰਾ ਲੈਂਦੇ ਨੇ ਕਿ ਗੁਰੂ ਗ੍ਰੰਥ ਸਾਹਿਬ ਦਾ ਮਹਾਨ ਖਜ਼ਾਨਾ ਕਿਤੇ ਥੋੜਾ ਹੈ, ਇਹ ਅਜੇ ਸਾਰੇ ਦਾ ਸਾਰਾ ਪੜ੍ਹਿਆ ਨਹੀਂ ਗਿਆ, ਇਹ ਅਜੇ ਸਮਝ ਆਇਆ ਨਹੀਂ, ਹੋਰ ਪਤਾ ਨਹੀਂ ਸਾਡੇ ਲੋਕ ਕਿਹੜੇ ਕਿਹੜੇ ਪਾਸੇ ਨੂੰ ਤੁਰ ਪੈਂਦੇ ਨੇ, ਕਿਹੜੇ ਕਿਹੜੇ ਪਾਸੇ ਨੂੰ। ਤੇ ਖਾਸ ਕਰ ਇਹ ਪਖੰਡੀ ਲੋਕਾਂ ਨੇ ਇਹ ਚੀਜ਼ਾਂ ਜਿਹੜੀਆਂ ਨੇ ਉਹ ਚਲਾਈਆਂ ਸਾਡੇ ਸਮਾਜ ਦੇ ਅੰਦਰ, ਕਿਉਂਕਿ ਉਹਨਾਂ ਨੇ ਆਪਣੇ ਡੇਰੇ ਪ੍ਰਫੁੱਲਤ ਕਰਨੇ ਸੀ, ਉਹਨਾਂ ਨੇ ਲੋਕਾਂ ਨੂੰ ਵੀ ਇਸੇ ਪਾਸੇ ਨੂੰ ਲਾ ਦਿੱਤਾ। ਪਾਤਸ਼ਾਹ ਨੇ ਤੇ ਕੂੜਿਆਰ ਆਖਿਆ, ਸਤਿਗੁਰ ਕੀ ਰੀਸੈ ਹੋਰ ਕੱਚ ਪਿੱਚ ਬੋਲਦੇ। ਸਤਿਗੁਰੂ ਦੀ ਰੀਸ ਕਰਕੇ ਜਿਹੜੇ ਹੋਰ ਕੱਚ ਪਿੱਚ ਬੋਲਦੇ ਨੇ ਨਾ, ਸੇ ਕੂੜਿਆਰ ਕੂੜੇ ਝੜ ਪੜੀਐ। ਕਹਿੰਦੇ ਉਹ ਕੂੜਿਆਰ ਨੇ, ਝੂਠੇ ਨੇ, ਉਹਨਾਂ ਦੀ ਜ਼ਿੰਦਗੀ ਬਰਬਾਦ ਹੀ ਹੁੰਦੀ, ਕੋਈ ਜ਼ਿੰਦਗੀ 'ਚ ਆਨੰਦ ਜਿਹੜਾ ਹੈ ਉਹ ਕਦੀ ਨਹੀਂ ਆ ਸਕਦਾ।